ਰਿਕਾਰਡ ਇਹਨੇ ਵੱਡਾ ਬਣਾਇਆ ਏ। ਟਰੰਟੋ ਵੀ ਮੁੰਡਾ ਸੀਜ਼ਨ ਦਾ ਬੈਸਟ ਆਇਆ ਏ। ਵੀਸੀ ਚ ਇਹਨੇ ਹੈਟ੍ਰਿਕ ਲਾਈ ਹੈ, ਛੰਨਾ ਵਾਲੇ ਦੀ ਚੜਾਈ ਹੈ। ਆਓ ਵੇਖਣਾ ਵੀ ਬਰਸਾਲਪੁਰੀਆਂ ਨੇ ਅੱਜ ਟੀਮ ਸਿਰੇ ਦੀ ਬਣਾਈ ਹੈ। ਲੋਹਾਰੇ ਵਾਲਿਆਂ ਨੇ ਕਹਿੰਦੇ ਹੁਣ ਤਾਂ ਮੀਕਿਆ ਕਹਦੇ ਅੱਤ ਕਰਾਈ ਹੈ, ਅੱਤ ਕਰਾਈ ਹੈ।
ਲੋਹਾਰੇ ਵਾਲੇ ਨੇ ਕਹਿੰਦੇ ਅੱਤ ਦਿਲੋਂ ਦੁਆਵਾਂ ਨੇ, ਪਿਆਰ ਬਣਿਆ ਰਵੇ, ਮਿਹਨਤਾਂ ਇਸੇ ਤਰ੍ਹਾਂ ਚਮਕਦੀਆਂ ਜ਼ਰੂਰ ਹੈ। ਲਓ ਰੁਪਿੰਦਰ ਕਬੱਡੀ ਪਾ ਰਿਹਾ ਹੈ। ਇੱਧਰ ਕਹਿੰਦੇ ਗੁਰੀ ਦਾ ਵਰੇ ਪਿੰਡ ਹੈ, ਧੰਨਵਾਦ ਆ ਸਾਡੇ ਵੀਰ ਦਾ ਗੁਰੀ ਵਰੇ। ਔਰ ਰੁਪਿੰਦਰ ਇਸ ਵੇਲੇ ਕਬੱਡੀ ਪਾ ਰਿਹਾ। ਆਓ ਤੋਤੇ ਦੀ ਧਰਤੀ ਹੈ ਮੇਰੇ ਮਿੱਤਰੋ, ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰੇ ਕਹਿੰਦੇ ਬਰਸਾਲਪੁਰ ਦੇ। ਹੁਣ ਕੌਣ ਰੋਕੂ, ਕੌਣ ਫੜੂ, ਕੌਣ ਮੂਹਰੇ ਹੋਵੇਗਾ? ਆਪਣੇ ਸਕਰੀਨ ਬੋਰਡ ਤੇ
ਅਰਸ਼ ਨੰਬਰ ਅੱਠ ਅੱਠ, ਸਾਢੇ ਨੌ ਅੱਠ ਹੋ ਗਏ।
ਤੇ ਮੁੰਡਿਆਂ ਨੇ ਆਹ ਕੋਕੇ ਜੜਤੇ ਮੁੰਡਿਆਂ ਨੇ। ਉਧਰ ਜੇ ਵੱਡੀ ਸਕਰੀਨ ਤੇ ਧਿਆਨ ਮਾਰੀਏ ਤੇ ਕਹਿੰਦੇ YouTube ਤੇ ਦਰਸ਼ਕਾਂ ਦੀ ਗਿਣਤੀ ਅੱਧੇ ਲੱਖ ਤੋਂ ਉੱਤੇ,
ਅੱਧੇ ਲੱਖ ਤੋਂ ਟੱਪ ਗਈ ਹੈ। ਇਧਰ ਕਹਿੰਦੇ ਗਗਨ ਨੇ ਬੁਲਟ ਟਪਾਦਾ ਲੈਣ ਤੋਂ ਪਾਰ। ਉਧਰ ਕਹਿੰਦੇ ਅੱਧੇ ਲੱਖ ਵਿੱਚ ਅਰਸ਼ਾ ਬਰਸਾਲਪੁਰੀ ਹੈ, ਵੱਡਾ ਜਾਫੀ ਹੈ, ਨਾਲ ਬਿੱਲਾ ਹੈ, ਨਾਲ ਅਮਰਤ ਹੈ। ਹੁਣ ਵੇਖਣਾ ਵੀ ਕਿਹੜਾ ਨੌਜਵਾਨ ਬਰਸਾਲਪੁਰ ਦੀ ਟੀਮ ਦਾ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ। ਗੱਲ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਆ ਬਿੱਲਾ ਢੋਡਿਆਂ ਦਾ, ਢੋਡਿਆਂ ਦਾ, ਢੋਡਿਆਂ ਦਾ, ਢੋਡਿਆਂ ਦਾ। ਕੌਡੀ ਵਿੱਚ ਜ਼ੋਰ ਲੱਗਦਾ ਹੈ ਗੋਡਿਆਂ ਮੋਢਿਆਂ ਦਾ, ਸਿਰਾ ਕਰਾਈ ਜਾਂਦਾ ਹੈ ਅੱਜ ਬਿੱਲਾ ਪਿੰਡ ਢੋਡਿਆਂ।
ਕਬੱਡੀ ਪੈ ਰਹੀ ਹੈ, ਚਾਰੇ ਕਹਿੰਦੇ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਮੂਹਰੇ ਹੋਵੇਗਾ ਮੇਰੇ ਮਿੱਤਰੋ। ਅੱਜ ਕਹਿੰਦੇ ਕੱਲੀ ਕੱਲੀ ਕਬੱਡੀ ਤੇ ਆਓ ਲੋਕਾਂ ਨੇ ਆਨੰਦ ਮਾਣਿਆ। ਲਲਕਰੇ ਵੀ ਵੱਜੇ ਨੇ, ਕਹਿੰਦੇ ਤਾੜੀਆਂ ਵੀ ਵੱਜੀਆਂ ਨੇ। ਅੱਗੇ ਸੈਮੀ ਜਿਹੜੇ ਲੋਹਾਰਾ ਏ ਤੇ ਬੁੱਟਰ
ਕਲਿਆਣਾ ਵਾਲੇ ਦੇ ਕੱਟ ਕੱਢ ਕੇ ਵੱਟ, ਭੂਰੀ ਦੇ ਪੱਟ, ਜੱਫਾ ਲੱਗੂ ਫਟਾਫਟ, ਵੱਜ ਗਈ ਕੈਂਚੀ। ਪੰਜਾਬੀ ਦੇ ਅੱਖਰ ਪੈਂਤੀ ਲੱਗ ਗਈ ਗੱਲ ਸਿਰੇ ਟਿਕਾਣੇ ਵੀ। ਆ ਹਾਰ ਲੈ ਅੱਜ ਮੀਕਿਆ ਕਿਸੇ ਗੱਲ ਨਾ ਚਿੱਤੇ।
ਕਿੱਧਰ ਨੂੰ ਜਾਣਗੇ? ਉਹ ਤੋਤੇ ਵਾਲਾ ਆ ਗਿਆ।
ਨੰਬਰ ਨੌ ਤੇ ਗਿਆਰਾਂ ਨੇ, ਨੰਬਰ ਨੌ ਤੇ ਗਿਆਰਾਂ। ਆਓ ਵੇਖਦਾ ਵੀ ਹੁਣ ਤੋਤੇ ਵਾਲਾ ਫੁਰਤੀਲਾ ਜਸ਼ੀਲਾ ਕਮਾਲ ਦਾ ਰੇਡਰ ਪਾ ਰਿਹਾ ਰੇਡ, ਸਿਰੇ ਦੀ ਖੇਡ ਹੁੰਦਾ ਲੋਹਾਰੇ 'ਚ ਭੇੜ। ਆਓ ਵੇਖਦਾ ਵੀ ਇਸ ਲਈ
ਮਿੱਤਰੋ ਆਓ ਖੀਰਾ ਵਾਲੀ ਆ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਕਿ ਖੱਬੀ ਖਾਣ ਯੋਗ ਹੋਵੇ ਕੀਤੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਲਾਉਣ ਤਿੱਜਣੇ ਤੇ ਵੀ ਜੇ।
ਅਰਸ਼ ਅਮਰਤ ਬਿੱਲਾ ਐਨ ਬਰਸਾਲਪੁਰੀਏ ਤਿਆਰ ਨੇ। ਬਾਈ ਯਾਰ ਬਾਹਰ ਹੋ ਜਾਓ, ਹੱਥ ਜੋੜ ਕੇ ਬੇਨਤੀ ਆ ਭਰਾਵੋ ਤੁਹਾਡੇ ਅੱਗੇ। ਆਓ ਸਾਹਮਣੇ ਪਈ ਹੋਈ ਰੇਡ, ਹੁਣ ਚਾਰ ਜਾਫੀਆਂ ਵਿੱਚੋਂ ਕੌਣ ਜਫਾ ਲਾ ਕੇ ਅਮਰਤ ਵੱਜ ਗਈ ਕੈਂਚੀ। ਵਾਹ ਵੇ ਸਲੀੜੇ ਵਾਲਿਆ, ਜਿਨ੍ਹਾਂ ਨੂੰ ਰੇਸ਼ਮ ਦੀ ਸਾਹਮਣੇ ਬੁਲਟ ਕਬੱਡੀ ਪਾਈ ਜਾਂਦਾ ਹੈ।
ਬੁਲਟ ਕਹਿੰਦੇ ਫੇਰ ਕਬੱਡੀ ਪਾਉਣ ਦੇ ਲਈ ਵਧ ਗਿਆ।
ਇਹ ਕਹਿੰਦੇ ਵੀ ਨੌਜਵਾਨ ਦਾ ਜ਼ਿਲ੍ਹਾ ਕਪੂਰਥਲਾ ਹੈ ਕਿ ਪਿੰਡ ਖੀਰੇ ਵਾਲੀ ਵਿੱਚੋਂ ਕਦੇ ਜਾਵੇ ਕਬੱਡੀ ਦੀ ਖੁਸ਼ਬੂ ਨਾ, ਆਓ ਕਦੇ ਖੁਸ਼ਬੂ ਨਾ ਜਾਵੇ ਖੀਰਾਂ ਵਾਲੀ ਪਿੰਡ ਚੋਂ। ਇਹ ਕਹਿੰਦੇ ਭਾਜੀ
ਰੁਪਿੰਦਰ ਦੋਦੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਹਿਲੇ ਯੂਰਪ ਖੇਡਿਆ, ਫਿਰ ਭਿੰਡਰਾਂ ਵਾਲੇ ਬਲਜਿੰਦਰੇ ਨੇ ਇੱਕ ਦਿਨ ਦੇ ਵਿੱਚ ਇਹਦਾ ਇੰਗਲੈਂਡ ਦਾ ਵੀਜ਼ਾ ਲਵਾਇਆ ਤੇ ਸਾਊਥ ਹਾਲ ਦਾ ਮੇਲਾ ਖੇਡਿਆ। ਦੁਨੀਆ 'ਚ ਰੁਪਿੰਦਰ ਰੁਪਿੰਦਰ ਹੋ ਗਈ, ਦੁਨੀਆ 'ਚ ਰੁਪਿੰਦਰ ਰੁਪਿੰਦਰ ਹੋ ਗਈ। ਅਰਸ਼ ਦੇ ਨਾਲ ਟੱਕਰ ਹੈ। ਆਓ ਵੇਖਦਾ ਵੀ ਇਸ ਵੇਲੇ ਸਿਰਾ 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 ਸਿਰਾ।
ਇਹਨੂੰ ਲੋਕੀ ਕੀ ਕਹਿਣਗੇ ਹੁਣ?
ਉਹ ਲੋਹਾਰੇ ਵਿੱਚ ਕੀ ਹੋ
ਆਓ ਸਾਹਮਣੇ ਲੋਹਾਰੇ 'ਚ ਕੀ ਹੋਈ ਜਾਂਦਾ ਹੈ ਕਿ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਨਖਰੋ। ਆਓ ਛੰਨਾ ਵਾਲਾ ਇਸ ਵੇਲੇ ਤਗੜਾ ਨੰਬਰ।
ਪਟਿਆਲੇ ਚਲੀ ਗਈ ਹੈ, ਰੇਡ ਪੈ ਗਈ ਮੁੰਡੇ ਦੀ।
ਸਲੀਣੇ ਵਾਲਾ ਰੇਸ਼ਮ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੈਚ ਇਤਿਹਾਸਕ ਹੈ। ਆਹ ਮੈਚ ਦੀ ਚਰਚਾ ਦੁਨੀਆ ਦੇ ਵਿੱਚ ਹੋਣੀ ਹੈ ਵੀ ਸਲੀਣੇ ਵਾਲੇ ਨੇ ਬਰਸਾਲਪੁਰੀਆਂ ਦੇ ਪਾਈਆਂ। ਗੱਲ ਸਿਰੇ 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 ਟੱਕਰ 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 ਟੱਕਰ। ਵਾਹ ਵਾਹ, ਸਿਰਾ ਹੋਏ ਗੱਭਰੂ ਹੈ। ਉਹ ਲੋਹਾਰੇ ਵਾਲੇ ਨਜ਼ਾਰਾ ਹੋਇਆ ਕਿ ਨਹੀਂ?